ਅੱਜ ਤੁਹਾਨੂੰ ਦਿਖਾ ਰਹੇ ਸੀਨੀਅਰ ਸਿਟੀਜ਼ਨ ਕੌਂਸਲ ਰਜਿਸਟਰਡ ਮੋਰਿੰਡਾ ਵੱਲੋਂ ਵਿਸ਼ਾਲ ਖੂਨਦਾਨ ਜਿਹੜਾ ਸ੍ਰੀ ਕੋਤਵਾਲੀ ਸਾਹਿਬ ਵਿਖੇ ਲਾਇਆ ਜਾ ਰਿਹਾ ਹੈ। ਇਹ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਹੈ। ਇਸ ਟਾਈਮ ਜਿਹੜੇ ਬੇਸ਼ੱਕ ਸੀਨੀਅਰ ਖੂਨ ਦੇ ਨਹੀਂ ਸਕਦੇ, ਪਰ ਇਹਨਾਂ ਵੱਲੋਂ ਜਿਹੜੀ ਸੇਵਾ ਇਹ ਨਿਭਾਈ ਜਾ ਰਹੀ ਹੈ। ਇਸ ਮੌਕੇ ਚੰਡੀਗੜ੍ਹ ਦੀ ਟੀਮ ਹੈ ਜਿਹੜੀ, ਇਹ ਪੀਜੀਆਈ ਦੇ ਡਾਕਟਰ ਸਾਹਿਬ ਹਨ ਤੇ ਇੱਥੇ ਵਿਸ਼ੇਸ਼ ਤੌਰ ਤੇ ਖੂਨ ਲੈਣ ਲਈ ਪਹੁੰਚੇ ਹਨ। ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ ਟਾਈਮ ਖੂਨ ਦੇਣ ਲਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੀਰ ਜੀ ਥਾਣੇਦਾਰ ਸਾਹਿਬ ਨੇ, ਜਿਹੜੇ ਅੱਜ ਸਾਡੇ ਕਹਿਣ ਤੋਂ ਖੂਨਦਾਨ ਕਰਨ ਆਏ ਆ। ਇਹ ਅਸੀਂ ਵਕੀਲ ਸਾਹਿਬ ਤੂਰ ਸਾਹਿਬ ਨੇ ਉਹਨਾਂ ਦੀ ਮਾਤਾ ਜੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਲਾਇਆ। ਆ ਲਓ ਵਕੀਲ ਸਾਹਿਬ, ਹੁਣ ਤੁਹਾਨੂੰ ਦੋ ਸ਼ਬਦ ਆਪਣੇ ਦੱਸੋ। ਜੇਬ 'ਚ ਪਾ ਲਾ।
ਬੋਲਾ ਜੀ। ਥਾਣੇਦਾਰ ਨਾਲ ਵੀ ਲਿਆਉਣਾ।